ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦਾ ਜੋ ਫੁਰਮਾਨ ਆਇਆ ਹੈ, ਉਸ ਦੀ ਵਿਚਾਰ ਬਹੁਤ ਹੀ ਸੌਖੇ ਸ਼ਬਦਾਂ ਵਿੱਚ ਕਰਨ ਜਾ ਰਹੇ ਹਾਂ। ਸਤਿਗੁਰੂ ਜੀ ਆਪ ਸੁਮੱਤ ਬਖਸ਼ਣ। ਆਓ ਸਤਿਗੁਰਾਂ ਦੇ ਫੁਰਮਾਨ ਦੀ ਵਿਆਖਿਆ ਸੁਣੀਏ। ਅੱਜ ਦਾ ਫੁਰਮਾਨ ਹੈ, ਟੋਡੀ ਬਾਣੀ ਭਗਤਾਂ ਕੀ, ਏਕ ਓੰਕਾਰ ਸਤਿਗੁਰੂ ਪ੍ਰਸਾਦ। ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ, ਜਲ ਕੀ ਮਾਛਲੀ ਚਰੈ ਖਜੂਰ। ਕਾਹੇ ਰੇ ਬਕਬਾਦ ਲਾਇਓ, ਜਿਨ ਹਰ ਪਾਇਓ ਤਿਨਹਿ ਛਪਾਇਓ। ਰਹਾਉ। ਪੰਡਤ ਹੋਇ ਕੈ ਵੇਦ ਬਖਾਨੈ, ਮੂਰਖ ਨਾਮਦੇਉ ਰਾਮਹਿ ਜਾਣੈ। ਭਗਤਾਂ ਦੀ ਬਾਣੀ ਦੇ ਵਿੱਚੋਂ ਇਹ ਸ਼ਬਦ ਲਏ ਗਏ ਹਨ। ਟੋਡੀ ਰਾਗ ਹੈ ਤੇ ਭਗਤ ਕੀ ਕਹਿ ਰਹੇ ਹਨ? ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਇੱਕ ਓੰਕਾਰ ਤੋਂ ਭਾਵ ਵਾਹਿਗੁਰੂ ਇੱਕ ਹੈ ਤੇ ਸਤਿਗੁਰੂ ਪ੍ਰਸਾਦ ਤੋਂ ਭਾਵ ਉਹ ਸੱਚੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਹੀ ਪ੍ਰਾਪਤ ਹੁੰਦਾ ਹੈ। ਕੋਈ ਬੋਲੇ ਨਿਰਵਾ, ਕੋਈ ਬੋਲੇ ਦੂਰ। ਸਤਿਗੁਰੂ ਜੀ ਆਖਦੇ ਹਨ ਕਿ ਭਾਈ ਉਹ ਅਕਾਲ ਪੁਰਖ ਨੂੰ ਕੋਈ ਆਖਦਾ ਹੈ ਕਿ ਨੇੜੇ ਹੈ ਤੇ ਕੋਈ ਆਖਦਾ ਹੈ ਉਹ ਬਹੁਤ ਹੀ ਦੂਰ ਰਹਿੰਦਾ ਹੈ। ਜਲ ਕੀ ਮਾਛਲੀ ਚਰੈ ਖਜੂਰ। ਇਹ ਕਹਿਣਾ ਕਿ ਪਰਮਾਤਮਾ ਨੇੜੇ ਹੈ ਜਾਂ ਦੂਰ ਹੈ, ਉਸ ਗੱਲ ਦੇ ਤੁਲ ਹੈ ਜਿਵੇਂ ਕਿ ਪਾਣੀ ਦੀ ਮੱਛੀ ਇੱਕ ਰੁੱਖ ਦੇ ਉੱਤੇ ਚੜ੍ਹ ਗਈ ਹੈ। ਕੋਈ ਵਿਅਕਤੀ ਆਖੇ ਕਿ ਪਾਣੀ ਦੇ ਵਿੱਚ ਰਹਿਣ ਵਾਲੀ ਮਛਲੀ ਕਿਸੇ ਖਜੂਰ ਦੇ ਪੇੜ ਤੇ ਚੜ੍ਹ ਗਈ, ਇਸੇ ਤਰ੍ਹਾਂ ਹੀ ਪਰਮਾਤਮਾ ਨੂੰ ਨੇੜੇ ਜਾਂ ਦੂਰ ਕਹਿਣਾ ਉਸ ਦੇ ਤੁਲ ਹੈ। ਅੱਗੇ ਕਹਿੰਦੇ ਹਨ, ਕਾਹੇ ਰੇ ਬਕਬਾਦ ਲਾਇਓ। ਹੇ ਬੰਦਿਆ, ਤੂੰ ਕਿਉਂ ਬਕਵਾਸ ਕਰਦਾ ਫਿਰਦਾ ਹੈ, ਕਿਉਂ ਬਹਿਸਦਾ ਫਿਰਦਾ ਹੈ? ਤੈਨੂੰ ਪਤਾ ਕੁਝ ਨਹੀਂ ਹੈ, ਪਰ ਤੂੰ ਉਸ ਪਰਮਾਤਮਾ ਨੂੰ ਪਾਉਣ ਦੇ ਦਾਅਵੇ ਕਰਦਾ ਹੈ। ਜਿਨ ਹਰ ਪਾਇਓ ਤਿਨਹਿ ਛਪਾਇਓ। ਭਗਤ ਕਹਿੰਦੇ ਹਨ ਕਿ ਭਾਈ ਜਿਨ੍ਹਾਂ ਨੇ ਉਸ ਪਰਮਾਤਮਾ ਨੂੰ ਜਾਣ ਲਿਆ ਹੈ, ਉਹਨਾਂ ਨੇ ਉਸ ਨੂੰ ਲੁਕੋ ਲਿਆ ਹੈ। ਉਹ ਕਦੀ ਵਿਖਾਵਾ ਨਹੀਂ ਕਰਦੇ ਕਿ ਮੈਂ ਉਸ ਪਰਮਾਤਮਾ ਨੂੰ ਜਾਣਦਾ ਹਾਂ ਜਾਂ ਪਰਮਾਤਮਾ ਨੂੰ ਮੈਂ ਪਾ ਲਿਆ ਹੈ। ਰਹਾਉ। ਅੱਗੇ ਠਹਿਰਾਵ ਦਿੰਦੇ ਹੋਏ ਲਿਖਦੇ ਹਨ, ਪੰਡਤ ਹੋਇ ਕੈ ਵੇਦ ਬਖਾਨੈ।
ਪੰਡਤ ਭਾਵ ਜਿਹੜਾ ਵੇਦਾਂ ਦਾ ਗਿਆਤਾ ਹੈ, ਗਿਆਨੀ ਹੈ, ਉਸ ਨੂੰ ਕਿਹਾ ਗਿਆ ਹੈ ਕਿ ਤੂੰ ਪੰਡਤ ਹੋ ਕੇ ਵੇਦਾਂ ਦਾ ਉਚਾਰਨ ਕਰਦਾ ਹੈ, ਵੇਦਾਂ ਦਾ ਗਿਆਨ ਰੱਖ ਕੇ ਤੂੰ ਵੇਦਾਂ ਦਾ ਗਿਆਨ ਲੋਕਾਂ ਵਿੱਚ ਵੰਡਦਾ ਫਿਰਦਾ ਹੈ। ਮੂਰਖ ਨਾਮਦੇਉ ਰਾਮੈ ਜਾਣੈ। ਪਰ ਆਪਣੇ ਆਪ ਨੂੰ ਮੂਰਖ ਸ਼ਬਦ ਨਾਲ ਸੰਬੋਧਨ ਕਰਦੇ ਹੋਏ ਭਗਤ ਨਾਮਦੇਵ ਜੀ ਕਹਿੰਦੇ ਹਨ, ਭਾਈ ਮੂਰਖ ਨਾਮਦੇਵ ਤੇ ਕੇਵਲ ਉਸ ਪਰਮਾਤਮਾ ਨੂੰ, ਉਸ ਰਾਮ ਨੂੰ ਹੀ ਜਾਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।